ਫਿਲੌਰ ਇਲਾਕੇ ਵਿੱਚ ਲੁੱਟਾਂ ਖੋਹਾਂ ਤੋਂ ਅੱਕੇ ਲੋਕਾਂ ਨੇ ਅੰਬੇਡਕਰ ਸੈਨਾ ਪੰਜਾਬ ਦੇ ਤਹਿਸੀਲ ਪ੍ਰਧਾਨ ਦੀਪਕ ਰਸੂਲਪੁਰੀ ਦੀ ਅਗਵਾਈ ਹੇਠ ਡੀਐਸਪੀ ਦਫ਼ਤਰ ਫਿਲੌਰ ਦੇ ਬਾਹਰ ਰੋਸ ਧਰਨਾ ਦਿੱਤਾ। ਇਸ ਮੌਕੇ ਦੀਪਕ ਰਸੂਲਪੁਰੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਲਾਕੇ ਵਿੱਚ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਕਾਰਨ ਲੋਕ ਅੱਤ ਦੇ ਪਰੇਸ਼ਾਨ ਨੇ। ਅਪਰਾਧੀ ਦਿਨ ਦਿਹਾੜੇ ਲੁੱਟਾਂ ਖੋਹਾਂ ਤੇ ਚੋਰੀ ਦੇ ਨਾਲ-ਨਾਲ ਮਾਰਕੁੱਟ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਉਨ੍ਹਾਂ ਕਿਹਾ ਕਿ ਪੁਲਿਸ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਬਜਾਏ ਗੋਗਲੂਆਂ ਤੋਂ ਮਿੱਟੀ ਝਾੜ ਕੇ ਫਰਿਆਦੀ ਨੂੰ ਵਾਪਸ ਭੇਜ ਦਿੰਦੀ ਹੈ। ਇਲਾਕੇ ਦੇ ਲੋਕ ਮਹਿਸੂਸ ਕਰਦੇ ਹਨ ਕਿ ਇੱਥੇ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ ਹੈ। ਉਨ੍ਹਾਂ ਕਿਹਾ ਕਿ ਇਸ ਦੇ ਵਿਰੋਧ ਵਿੱਚ ਹੀ ਉਨ੍ਹਾਂ ਵੱਲੋਂ ਇਹ ਰੋਸ ਧਰਨਾ ਦਿੱਤਾ ਗਿਆ ਹੈ।
ਸ਼ਹਿਰ ਫਿਲੌਰ ਵਿਖੇ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਵੱਲੋਂ ਅ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਸ ਸ਼ਹਿਰ ਦਾ ਅ, ਸਬ ਡਿਵੀਜ਼ਨ ਫਿਲੌਰ ਦਾ ਜਿਹੜਾ ਲੁੱਟਾਂ ਖੋਹਾਂ, ਸਨੈਚਿੰਗ ਔਰ ਨਸ਼- ਨਸ਼ਾ ਤਸਕਰਾਂ ਦਾ ਜਿਹੜਾ ਬੋਲਬਾਲਾ ਆ, ਸੋ ਕੋਈ ਵੀ ਜਿਹੜਾ ਰਾਹਗੀਰ ਆ ਉਹ ਕਿਸੇ ਵੀ ਟਾਈਮ ਸੁਰੱਖਿਅਤ ਨਹੀਂ। ਜਦੋਂ ਵੀ ਉਹ ਆਪਣੇ ਜੇਕਰ ਬੱਚੀਆਂ ਸਕੂਲ ਤੋਂ, ਕਾਲਜ ਤੋਂ ਆਪਣੇ ਘਰ ਆਉਂਦੀਆਂ, ਉਹਨਾਂ ਦੇ ਮੋਬਾਈਲ ਫੋਨ ਜਿਹੜੇ ਆ ਉਹ ਸਨੈਚਿੰਗ ਕੀਤੀ ਜਾਂਦੀ, ਲੁੱਟ ਖੋਹ ਕੀਤੀ ਜਾਂਦੀ, ਘਰਾਂ ਦੇ ਵਿੱਚ ਟੂਟੀਆਂ ਵਗੈਰਾ ਲਾਹੀਆਂ ਜਾਂਦੀਆਂ, ਗੱਡੀ ਬਾਹਰ ਖੜ੍ਹੀ ਉਹਨਾਂ ਦੀਆਂ ਬੈਟਰੀਆਂ ਤੱਕ ਚੋਰ ਜਿਹੜੇ ਲਾਹ ਕੇ ਲੈ ਜਾਂਦੇ ਆ। ਪਰ ਪੁਲਿਸ ਨੇ ਕੀ ਆ, ਅੱਜ ਤੱਕ ਕੋਈ ਫਿਲੌਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਨਾ ਤੇ ਸਿਰਫ ਚੋਰ ਨੂੰ ਇੱਕ ਛੋਟਾ ਜਿਹਾ ਪਰਚਾ ਕੱਟ ਕੇ ਉਹ ਭੇਜ ਦਿੰਦੇ ਆ, ਪਰ ਚੋਰੀ ਦੁਆਰਾ ਕੀਤਾ ਲੁੱਟਿਆ ਜਿਹੜਾ ਸਮਾਨ ਆ, ਉਹ ਜਿਹੜਾ ਸਮਾਨ ਜਿੱਥੇ ਵੇਚਣ ਜਾਂਦੇ ਆ ਉਹਨਾਂ ਤੱਕ ਅੱਜ ਤੱਕ ਪਰਚਾ ਨਹੀਂ ਕੀਤਾ। ਸੋ ਅੱਜ ਉਸ ਦੇ ਲਈ ਅਸੀਂ ਫਿਲੌਰ ਸ਼ਹਿਰ ਦੇ ਅੰਦਰ ਰੋਸ ਮਾਰਚ ਜਿਹੜਾ ਵੱਡੇ ਪੱਧਰ ਤੇ ਸ਼ਹਿਰ ਫਿਲੌਰ ਦੇ ਬਾਜ਼ਾਰਾਂ ਵਿੱਚ ਉਹ ਕਰਨਾ ਸੀ, ਸਾਨੂੰ ਇਸ ਕਰਕੇ ਪੋਸਟਪੋਨ ਕਰਨਾ ਪਿਆ ਕਿਉਂਕਿ ਸਾਡੇ ਫਿਲੌਰ ਹਲਕੇ ਦੇ ਇੱਥੇ ਜਿੰਨੇ ਮੰਦਰ ਕਮੇਟੀਆਂ ਦੇ ਕੁਛ ਮ- ਮੈਨੂੰ ਫੋਨ ਆਏ ਕਿ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ ਕਿ ਤੁਸੀਂ ਜਿਹੜੀ ਆ ਅ- ਅਰਥੀ ਫੂਕ ਜਿਹੜਾ ਮੁਜ਼ਾਹਰਾ ਕਰਨਾ ਅੱਜ ਪਵਿੱਤਰ ਦਿਨ ਤੇ ਨਾ ਕਰੋ। ਇਸ ਕਰਕੇ ਅਸੀਂ ਉਹ ਪੋਸਟ ਸੋ ਅੱਜ ਅੰਬੇਡਕਰ ਸੈਨਾ ਪੰਜਾਬ ਅ, ਤਹਿਸੀਲ ਫਿਲੌਰ ਦੇ ਜਿਹੜਾ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਵੱਧ ਰਹੀਆਂ ਸੀ, ਉਹਦੇ ਲਈ ਰੋਸ ਮਾਰਚ ਜਿਹੜਾ ਅਸੀਂ ਫਿਲੌਰ ਸ਼ਹਿਰ ਵਿਖੇ ਇਹ ਵੱਡੇ ਪੱਧਰ ਤੇ ਕੱਢਿਆ ਜੀ।
ਅਖੀਰ ਵਿੱਚ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਪੁਲਿਸ ਜਲਦ ਹੀ ਉਨ੍ਹਾਂ ਵੱਲੋਂ ਦੱਸੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ।
ਅੰਬੇਦਕਰ ਸੈਨਾ ਪੰਜਾਬ ਵੱਲੋਂ ਜਿਹੜਾ ਸੀ ਇਹ ਅੱਜ ਮੇਰੇ ਆਫਿਸ ਦੇ ਬਾਹਰ ਇਕੱਠੇ ਹੋ ਕੇ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਨੇ, ਜਿਸ ਸੰਬੰਧ ਵਿੱਚ ਚੌਂਕੀ ਇੰਚਾਰਜ ਅਪਰੇ ਦੇ ਖਿਲਾਫ ਸਨ ਕੁਝ, ਉਹਨਾਂ ਨੂੰ ਅਸੀਂ ਆਲਰੇਡੀ ਹੀ ਜਿਹੜਾ ਸੀ ਉਹਦੇ ਬਰਖਲਾਫ ਕੁਝ ਸ਼ਿਕਾਇਤਾਂ ਸਨ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਰਸੋਂ ਰਾਤ ਨੂੰ ਹੀ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈਗਾ। ਕੁਝ ਇਹਨਾਂ ਦੀਆਂ ਮੰਗਾਂ ਨੇ ਚਾਰ ਪੰਜ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਸਾਡੇ ਕੋਲ ਕੁਝ ਪੁਰਾਣੇ ਮੁਕੱਦਮੇ ਨੇ, ਉਹ ਅਦਾਲਤ 'ਚ ਨਹੀਂ ਦਿੱਤੇ ਗਏ। ਇੱਕ ਦੋ ਚੋਰੀਆਂ ਦੇ ਸੰਬੰਧਿਤ ਇਹਨਾਂ ਨੇ ਗੱਲ ਕੀਤੀ ਆ। ਇਹ ਸਾਰਾ ਹੀ ਜਿਹੜਾ ਇਹ ਇਹਨਾਂ ਨੂੰ ਵਿਦਨ ਇਹਨਾਂ ਦਾ ਮੈਂ ਪ੍ਰੋਮਿਸ ਕੀਤਾ ਵੀ ਵਿਦਨ ਵੀਕ ਇਹ ਜਿਹੜਾ ਕੰਮ ਆ ਸਾਰਾ ਖਤਮ ਕਰਤਾ ਜਾਵੇਗਾ, ਕਿਉਂਕਿ ਮੇਰੀ ਪੋਸਟਿੰਗ ਵੀ ਹਜੇ ਦਸ ਦਿਨ ਪਹਿਲਾਂ ਹੀ ਇੱਥੇ ਹੋਈ, ਅੱਠ ਨੌ ਦਿਨ ਹੋਏ ਨੇ, ਤੇ ਇਹਨਾਂ ਦੀਆਂ ਮੈਂ ਗ੍ਰੀਵੈਂਸਸ ਸੁਣ ਲਈਆਂ, ਉਹਨਾਂ ਨੂੰ ਮੈਂ ਹੱਲ ਕਰਾਂਗਾ।
ਸਰ, ਜਿੱਦਾਂ ਲੇਡੀਜ਼ ਉੱਥੇ ਕਹਿੰਦੀ ਵੀ ਸਾਡੇ ਤੇ ਨਜਾਇਜ਼ ਪਰਚੇ ਕੀਤੇ ਆ, ਕੋਈ ਅ, ਨਾਬਾਲਗ ਲੜਕੀਆਂ ਹੈਗੀਆਂ, ਉਹਨਾਂ ਦੇ ਵੀ ਪਰਚੇ ਕੀਤੇ ਹੈਗੇ ਆ।
ਨਹੀਂ, ਉਹ ਐਫ ਆਈ ਆਰ ਨਹੀਂ ਕੋਈ ਦਰਜ ਕੀਤੀ, ਉਹਨਾਂ ਦੇ ਸੱਤ ਇਕਵੰਜਾ ਕੀਤੀ ਹੈਗੀ ਆ। ਉਹ ਉਹ ਮੈਟਰ ਆਪਾਂ ਦੇਖ ਲਾਂਗੇ ਵੀ ਲੜਾਈ ਸੱਤ ਇਕਵੰਜਾ ਦਾ ਕਾਰਨ ਕੀ ਸੀ। ਉਹ ਉਹਦੀ ਗੱਲ ਸੁਣ ਕੇ ਉਹਦੇ ਕੋਲ ਕੰਪਲੇਂਟ ਲੈ ਕੇ ਤੇ ਮਾਨਯੋਗ ਐਸਡੀਐਮ ਸਾਹਿਬ ਕੋਲ ਭੇਜ ਦਿੱਤੀ ਜਾਵੇਗੀ, ਉਹ ਵੀ ਮਸਲਾ ਹੱਲ ਕਰਤਾ ਜਾਵੇਗਾ।